ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਲਗਭਗ 2-3 ਦਿਨਾਂ ਬਾਅਦ ਵੱਡੀ ਵੀਡੀਓ ਪਾ ਰਹੇ ਹਾਂਗੇ ਆਪਾਂ। ਪਹਿਲੀ ਗੱਲ, ਆਉਣ ਸਾਰ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਦੋ ਚਾਰ ਸਵਾਲ ਨੇ, ਦੋ ਚਾਰ ਗੱਲਾਂ ਨੇ ਜਿਹੜੀਆਂ ਆਪਾਂ ਅੱਜ ਕਰਾਂਗੇ ਵੀਡੀਓ ਦੇ ਵਿੱਚ। ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਜੇ ਤੁਸੀਂ ਨਵੇਂ ਆਏ ਹੋ ਆਪਣੇ ਚੈਨਲ ਦੇ। ਗਰਮੀ ਪੂਰੀ ਜ਼ੋਰਾਂ ਤੇ ਹੈਗੀ ਬਾਈ, 3-4 ਦਿਨ ਹੋ ਗਏ। ਕਣਕਾਂ ਵੀ ਆ ਜਿਹੜੀ ਲਗਾਤਾਰ ਹੁਣ ਗਰਮੀ ਪਈ ਹੈ, ਇਹਦੇ ਨਾਲ ਇਕੱਠਾ ਚੜ੍ਹਾਅ ਆ ਗਿਆ ਕਣਕਾਂ ਦਾ ਤੇ ਵਾਢੀ ਦਾ ਜ਼ੋਰ ਪੂਰਾ ਹੈ ਸਾਡੇ ਵੱਲ ਇਸ ਵਾਰ। ਤੇ ਕਣਕਾਂ ਦਾ ਝਾੜ ਬਾਬੇ ਦੀ ਕਿਰਪਾ ਨਾਲ ਚੰਗਾ ਹੈਗਾ, ਜਿੰਨੀਆਂ ਵੀ ਵੱਢੀ ਜਾਂਦੀਆਂ ਨੇ ਹਰੇਕ ਅਗਲਾ ਖੁਸ਼ ਹੋ ਕੇ ਦੱਸਦਾ ਵੀ ਚੰਗਾ ਝਾੜ ਹੈ। ਤੁਸੀਂ ਆਪਦੇ ਏਰੀਏ ਦੇ ਵਿੱਚ ਜ਼ਰੂਰ ਦੱਸਿਓ ਕਿੰਨਾ ਕੁ ਝਾੜ ਢਲਦਾ ਤੇ ਕਿਹੜੀ ਕਿਸਮ ਤੁਹਾਡੇ ਏਰੀਏ ਦੇ ਵਿੱਚ ਜ਼ਿਆਦਾ ਲੱਗੀ ਸੀਗੀ। ਸਾਡੇ ਐਤਕੀ ਮਿਕਸ ਜਿਹੀ ਸੀਗੇ, ਜ਼ਿਆਦਾਤਰ 826 ਹੋਇਆ, 327 ਹੋਇਆ ਤੇ 222 ਹੋਇਆ। ਇਹ ਬੀਜ ਜ਼ਿਆਦਾ ਲੱਗੇ ਨੇ ਸਾਡੇ ਬਹੁਤ ਜ਼ਿਆਦਾ ਖੇਤਰ ਦੇ ਵਿੱਚ, ਝਾੜ ਵੀ ਚੰਗੇ ਨੇ ਇਹ ਬੀਆਂ ਦੇ। ਬਾਕੀ ਹੁਣ ਗੱਲ ਕਰਦੇ ਹਾਂ ਆਪਾਂ ਆਪਣੇ ਜਾਨਵਰਾਂ ਦੀ। ਜਾਨਵਰ ਸਾਰੇ ਮੈਂ ਅੱਜ ਨਵ੍ਹਾਤੇ, ਅੱਜ ਮਿੱਤਰ ਦੀ ਕਣਕ ਵੱਢਦੇ ਸੀਗੇ, ਉਹ ਵਢਾ ਕੇ ਮੈਂ ਲੇਟ ਹੋ ਗਿਆ ਸੀਗਾ, ਹੁਣ ਹੀ ਆਇਆ ਸੀ ਮੈਂ, ਆਉਣ ਸਾਰ ਨਵ੍ਹਾਉਣ ਲੱਗ ਗਿਆ। ਦਵਾਈਆਂ ਦਵੂਈਆਂ ਅੱਜ ਸਵੇਰੇ ਵੀ ਨਹੀਂ ਦਿੱਤੀਆਂ ਗਈਆਂ, ਕਿਉਂ ਇੱਕ ਗਾਂ ਦੀ ਦਵਾਈ ਲਿਆਂਦੀ ਸੀਗੀ ਮੈਂ, ਉਹ ਸਟਾਰਟ ਕਰਨੀ ਸੀਗੀ, ਉਹ ਚੱਲ ਮੈਂ ਹੁਣ ਇਹ ਤੋਂ ਬਾਅਦ ਦਊਂਗਾ। ਝੋਟੀ ਦੀ ਚੱਲੀ ਜਾਂਦੀ ਹੈ ਦਵਾਈ, ਇਹਦੀ ਮੈਂ ਅੱਜ ਸਵੇਰੇ ਭੁੱਲ ਗਿਆ ਦੇਣਾ ਕਾਹਲੀ ਕਾਹਲੀ 'ਚ, ਹੁਣ ਦਿੰਦਾ ਇਹਦੀ ਵੀ। ਬਾਕੀ ਇਹਦੀ ਆਪਣੀ ਝੋਟੀ ਜਿਹੜੀ ਸੂਣ ਵਾਲੀ ਹੈਗੀ, ਇਹਦੀਆਂ ਚੱਲੀ ਜਾਂਦੀਆਂ ਨੇ ਦਵਾਈਆਂ ਦੋ ਤਿੰਨ ਲੇਵੇ ਦੀਆਂ ਤੇ ਬਾਕੀ ਟਿਊਨ ਐਚ ਵਗੈਰਾ, ਇਹ ਵੀ ਨਹੀਂ ਮੈਥੋਂ ਦਿੱਤੀ ਗਈ ਅੱਜ ਸਵੇਰੇ। ਤੇ ਇਹ ਹੁਣ ਸਾਰੀਆਂ ਦਵਾਈਆਂ ਦਿੰਨੇ ਆਂਗੇ। ਬਾਕੀ ਸਵਾਲ ਸੀਗੇ ਬਹੁਤ ਸਾਰੇ ਭਰਾਵਾਂ ਦੇ ਵੀ ਤੇਲ ਦੇ ਵਿੱਚ ਡੀਜ਼ਲ ਰਲਾ ਕੇ ਪਾਇਆ ਕਰੋ, ਉੱਥੇ ਹੀ ਪੈ ਜਾਂਦੀ ਹੈ ਗੱਲ ਬਈ, ਉਹ ਬਹੁਤ ਮਹਿੰਗਾ ਪੈ ਜਾਂਦਾ ਜਲਸਾ। ਮੈਂ ਦੇਖਿਆ ਸੀਗਾ, ਮੈਂ ਪਰਸੋਂ ਲਾਇਆ ਸੀਗਾ ਤੇਲ, ਮੈਨੂੰ ਲੱਗਦਾ ਤੁਸੀਂ ਸ਼ਾਰਟ ਵੀਡੀਓ ਦੇਖ ਲਈ ਹੋਣੀ, ਉਹਦੇ ਵਿੱਚ ਮੈਂ ਪੂਰੀਆਂ ਚਮਕਾਤੀਆਂ ਸੀਗੀਆਂ, ਲਗਭਗ 2 ਲੀਟਰ ਤੇਲ ਲੱਗ ਗਿਆ ਸੀਗਾ ਸਾਰੀਆਂ 'ਤੇ, ਸਿੰਗਾਂ ਸੁੰਗਾਂ ਦੇ, ਸੰਨਾਂ ਦੇ, A to Z ਮੈਂ ਮਲਤੀਆਂ ਦੀ ਸਾਰੀਆਂ ਦੇ, ਜਿਵੇਂ ਮਸਾਜ ਕਰਦੇ ਹੁੰਦੇ ਆਪਾਂ, ਉਹ ਕੰਮ ਕਰਤਾ ਸੀਗਾ। ਪਰ ਮਹਿੰਗਾ ਪੈਂਦਾ ਤੇਲ, ਉਹ ਘਰ ਦਾ ਹੋਵੇ ਚੱਲ, ਸਾਡਾ ਤਾਂ ਘਰ ਦਾ ਸੀਗਾ ਫਿਰ ਵੀ ਮਹਿੰਗਾ, ਉੱਤੇ ਵਿੱਚ ਜੇ ਡੀਜ਼ਲ ਪਾਉਣਾ ਹੈਗਾ ਫਿਰ ਡੀਜ਼ਲ ਵੀ 85-90 ਰੁਪਏ ਲੀਟਰ ਹੈ, ਤਾਂ ਲੀਟਰ ਉਹ ਚਾਹੀਦਾ ਗਾ ਛਿੜਕਣ ਵਾਸਤੇ ਮੱਖੀ ਮੱਛਰ ਤੋਂ। ਦੋ ਚਾਰ ਭਰਾਵਾਂ ਨੇ ਮੈਨੂੰ ਸੂਪ ਦੱਸੇ ਸੀਗੇ ਵਧੀਆ, ਜਿਹੜੇ ਸਾਬਣਾਂ ਨੇ ਵੀ ਉਹ ਲਾ ਕੇ ਛੱਡ ਦਿਆ ਕਰੋ, ਉਹਦੇ ਨਾਲ ਮੱਖੀ ਤੇ ਮੱਛਰ ਬਿਲਕੁਲ ਵੀ ਨਹੀਂ ਤੰਗ ਕਰਦੇ ਪਸ਼ੂਆਂ ਨੂੰ। ਉਹ ਮੈਂ ਅੱਜ ਆਉਂਦਾ ਹੋਇਆ ਚੀਮੇ ਦੇਖ ਕੇ ਆਇਆ ਸੀ, ਉਹ ਮਿਲੇ ਨਹੀਂ ਹੈਗੇ। ਬਾਕੀ ਉਹ ਆਪਣਾ ਮਿੱਤਰ ਹੀ ਆ ਦੁਕਾਨ ਵਾਲਾ, ਉਹ ਕਹਿੰਦਾ ਕੱਲ੍ਹ ਨੂੰ ਜਾਂ ਪਰਸੋਂ ਨੂੰ ਪੱਕਾ ਮੰਗਾ ਕੇ ਦਊਂਗਾ ਤੈਨੂੰ ਇਹ ਦੋ ਤਿੰਨ ਸਾਬਣਾਂ। ਮੈਂ ਕਿਹਾ ਜ਼ਰੂਰ ਬਾਈ, ਉਹ ਵੀ ਆਪਾਂ ਰਿਜ਼ਲਟ ਲੈਂਦੇ ਹੈਗੇ ਸਾਬਣਾਂ ਦੇ ਕਿਵੇਂ ਹੈਗਾ। ਜੇ ਉਹਨੇ ਵਧੀਆ ਕੰਮ ਕੀਤਾ ਮੱਖੀ ਮੱਛਰ ਤੋਂ ਤਾਂ ਫਿਰ ਮੈਨੂੰ ਲੱਗਦਾ ਉਹ ਸਾਰਿਆਂ ਨਾਲੋਂ ਹੀ ਵਧੀਆ ਹੈਗਾ, ਕਿਉਂ ਤੇਲ ਤੇ ਡੀਜ਼ਲ ਇਹ ਜ਼ਿਆਦਾ ਮਹਿੰਗੇ ਪੈਂਦੇ ਨੇ ਥੋੜ੍ਹੇ ਜਿਹੇ। ਬਾਕੀ ਤੁਸੀਂ ਜ਼ਰੂਰ ਦੱਸਿਓ ਤੁਸੀਂ ਕੀ ਵਰਤਦੇ ਹੁੰਦੇ ਹੋ ਮੱਖੀ ਮੱਛਰ ਤੋਂ। ਤੇ ਮੱਛਰਦਾਨੀ ਸਾਡੇ ਕਦੇ ਲਾਈ ਨਹੀਂ ਹੈਗੀ, ਨਾ ਸਾਡੇ ਲੋਟ ਆਵੇ, ਕਿਉਂਕਿ ਸਾਡੇ ਚਾਰੇ ਪਾਸੇ ਖੁੱਲ੍ਹ ਆ। ਆਹ ਮੋਰੀਆਂ ਬੰਦ ਹੋ ਜਾਣਗੀਆਂ, ਇੱਧਰੋਂ ਕਿਸੇ ਪਾਸਿਓਂ ਨਹੀਂ ਬੰਦ ਹੁੰਦਾ, ਇੱਧਰੋਂ ਸਲੇਟਾਂ ਉਤਰੀਆਂ ਹੋਈਆਂ ਨੇ ਤਿੰਨ ਕੁ, ਬਾਕੀ ਇੱਧਰਲੀ ਸਾਈਡੋਂ ਨਹੀਂ ਕਿਸੇ ਵੀ ਪਾਸਿਓਂ ਬੰਦ ਹੁੰਦਾ। ਮੱਛਰਦਾਨੀ ਤਾਂ ਕਰਕੇ ਲੋਟ ਨਹੀਂ ਆਉਂਦੀ ਹੈਗੀ। ਬਾਕੀ ਜਦੋਂ ਜ਼ਿਆਦਾ ਗਰਮੀ ਹੋ ਜੂਗੀ, ਸਾਰੀਆਂ ਨੂੰ ਇੱਥੇ ਬੰਨ੍ਹ ਕੇ ਵਿਹੜੇ ਦੇ ਵਿੱਚ ਆਪਾਂ ਗੇਟ ਖੋਲ੍ਹ ਕੇ ਕੂਲਰ ਛੱਡ ਦਿੰਦੇ ਹੈਗੇ, ਇੱਧਰੋਂ ਕੂਲਰ, ਉੱਧਰੋਂ ਉਹ ਪੱਖਾ ਆ ਜਾਂਦਾ ਹੈਗਾ, ਤੇ ਬਾਕੀ ਆਹ ਦੋਨੇ ਪੱਖੇ ਇਹ ਚੱਲੀ ਜਾਂਦੇ ਰਹਿੰਦੇ ਨੇਗੇ।
ਦੇਖਦੇ ਆਂਗੇ ਐਤਕੀ ਮੈਨੂੰ ਝਾਕ ਜੀ ਹੈਗੀ ਆ ਵੀ ਜੇ ਫਾਰਮ ਵਾਲਾ ਕੋਈ ਪੁਰਾਣਾ ਪੱਖਾ ਮਿਲ ਜੇ ਆਪਾਂ ਨੂੰ ਚੱਕਵੇਂ ਉਹਦੇ ਵਾਲਾ ਸਪ੍ਰਿੰਕਲ ਵਾਲਾ, ਜਿਹਦੇ ਮੂਹਰੇ ਪਾਣੀ ਸਿੱਟਣ ਵਾਲੇ ਲੱਗੇ ਹੁੰਦੇ ਨੇਗੇ, ਉਹ ਮਿਲ ਜੇ ਤਾਂ ਆਪਾਂ ਉਹ ਲੈ ਲਾਂਗੇ। ਫਿਰ ਉਹ ਇੱਥੋਂ ਚੱਕ ਕੇ ਸਾਰੀਆਂ ਦੇ ਇੱਧਰ ਐਂ ਸਿੱਟ ਦਿਆ ਕਰਾਂਗੇ ਪਾਣੀ, ਉਹ ਵੀ ਵਧੀਆ ਰਹੂਗਾ। ਜੇ ਤੁਹਾਡੀ ਜਾਣ ਪਛਾਣ 'ਚ ਕਿਤੇ ਫਾਰਮ ਦੇ ਵਿੱਚ ਪਿਆ ਹੋਇਆ ਫਾਰਮ ਕੋਈ ਵਧੀਆ ਰੇਟ 'ਤੇ ਵਧੀਆ ਕੰਡੀਸ਼ਨ ਦੇ ਵਿੱਚ, ਉਹ ਵੀ ਮੈਨੂੰ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ, ਆਪਾਂ ਗੱਲਬਾਤ ਕਰ ਲਾਂਗੇ, ਭਾਅ ਸਿਰ ਜੇ ਮਿਲਿਆ ਆਪਾਂ ਨੂੰ ਉਹ ਲੈ ਲਾਂਗੇ ਪੱਖਾ। ਬਾਕੀ ਘਰੇ ਆ ਕੇ ਅੱਜ ਸਾਹ ਜਿਹਾ ਸਾਹ ਆਇਆ, ਬਹੁਤ ਜ਼ਿਆਦਾ ਗਰਮੀ ਸੀਗੀ ਖੇਤ ਅੱਜ। ਇੱਕ ਕਣਕ ਵੱਢਦੇ ਹੋਈ, ਉੱਤੋਂ ਤੁਹਾਨੂੰ ਪਤਾ ਮੌਸਮ ਹੁਣ ਤਪੀ ਜਾਂਦਾ ਦਿਨੋਂ ਦਿਨ, ਤੂੜੀ ਦਾ ਰੇਟ ਉੱਤੇ ਹੈ ਨਹੀਂ ਗਾ, ਤੂੜੀ ਦੀ ਟੈਨਸ਼ਨ ਹੋਈ ਪਈ ਆ, ਕਿਉਂਕਿ ਸੁਭਾਅ ਆਪਣੀ ਭਰੀ ਪਈ ਆ ਤੂੜੀ ਦੀ, ਪੁਰਾਣੀ ਤੂੜੀ ਨਾਲ ਹੀ। ਤੇ ਐਤਕੀ ਦੇਖਦੇ ਹਾਂ ਬਾਬੇ ਦੀ ਕਿਰਪਾ ਨਾਲ ਆਪਣੇ 30-35 ਟਰਾਲੀਆਂ ਹੋ ਜਾਂਦੀਆਂ ਨੇਗੀਆਂ, ਦੇਖਦੇ ਹਾਂ ਕਿ ਕੀ ਬਣਦਾ ਹੈਗਾ ਬਾਈ। ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ। ਧੰਨਵਾਦ ਬਾਈ।